ਕੋਰੋਨਾ ਮਹਾਮਾਰੀ ਦੇ ਕਾਰਨ ਕੀਤੇ ਗਏ ਲੋਕਡਾਊਨ ਨੇ ਹਰ ਵਪਾਰ ਤੇ ਬਹੁਤ ਹੀ ਗਹਿਰਾ ਪ੍ਰਭਾਵ ਪਾਇਆ ਹੈ। ਜੇ ਗੱਲ ਕਰੀਏ ਸਿੱਖਿਆ ਦੀ, ਤਾਂ ਸਿੱਖਿਆ ਨੂੰ ਲੈ ਕੇ ਪੇਰੈਂਟਸ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਅਤੇ ਇਸ ਰੋਸ ਪ੍ਰਦਰਸ਼ਨ ਦੇ ਦੌਰਾਨ ਇੱਕ ਫੀਸ ਮਾਮਲੇ ਨੂੰ ਲੈ ਕੇ ਇੱਕ ਮਹਿਲਾ ਨੇ ਸਿਰਾ ਹੀ ਕਰ ਦਿੱਤਾ। ਉਹਨਾਂ ਕਿਹਾ ਕਿ ਲੋਕਡਾਊਨ ਦੇ ਦੌਰਾਨ ਆਪਣੇ ਬੱਚਿਆਂ ਨੂੰ ਘਰ ਵਿੱਚ ਆਪੇ ਸਿਖਲਾਈ ਦੇ ਰਹੇ ਸਨ, ਤਾਂ ਉਹ ਕਿਸ ਗੱਲ ਦੀ ਫੀਸ ਦੇਣ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ High Court 'ਚ ਸਹੀ ਤੌਰ ਤੇ ਪੈਰਵੀ ਨਾ ਕਰਨ ਦੇ ਆਰੋਪ ਲਾਏ।
ਗਿੱਲ ਹੈ, ਮੈਂ ਇਸ ਗਰੁੱਪ ਦੀ, ਪੇਰੈਂਟਸ ਗਰੁੱਪ ਦੀ ਮੈਂਬਰ ਹਾਂ। ਮੈਂ ਮਹਾਰਾਜਾ ਅਮਰਿੰਦਰ ਸਿੰਘ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਮੈਂ ਆਪਣੇ ਘਰ ਦੇ ਸਾਰੇ ਕੰਮ ਛੱਡ ਕੇ ਮੈਂ ਸੰਘਰਸ਼ ਤੇ ਤਾਂ ਉਤਰੀ ਹਾਂ, ਕਿਉਂਕਿ ਤੁਸੀਂ ਦੱਸੋ ਵੀ ਬੱਚੇ ਨੂੰ ਪੜ੍ਹਾਵਾਂ ਵੀ ਮੈਂ, ਸਾਰਾ ਕੁਝ ਮੈਂ ਸਿਖਾਵਾਂ, ਕੰਪਿਊਟਰ ਮੈਂ, ਗੇਮਸ ਪੀਰੀਅਡ ਮੈਂ, ਡਾਂਸ ਮੈਂ, ਔਰ ਫੀਸ ਮੈਂ ਸਕੂਲ ਨੂੰ ਕਿਸ ਚੀਜ਼ ਦੀ ਪੇ ਕਰਾਂ? ਸਗੋਂ ਸਕੂਲ ਨੂੰ ਉਲਟਾ ਮੈਨੂੰ ਫੀਸ ਪੇ ਕਰਨੀ ਚਾਹੀਦੀ ਹੈ। ਅਗਰ ਸਕੂਲ ਵਾਲੇ ਕਹਿੰਦੇ ਆ ਵੀ ਅਸੀਂ ਫੀਸਾਂ ਦੇ ਸਿਰ ਤੇ ਆਪਣੀ ਬੱਸਾਂ ਦਾ ਕਿਸ਼ਤਾਂ ਭਰਦੇ ਆ, ਬਿਲਡਿੰਗ ਦੇ ਖਰਚੇ ਕਰਦੇ ਆ, ਸਾਰਾ ਕੁਝ ਕਰਦੇ ਆ, ਇਸ ਤਰ੍ਹਾਂ ਤਾਂ ਫਿਰ ਅਸੀਂ ਵੀ ਇੱਕ ਮਕਾਨ ਜਦੋਂ ਕਿਸ਼ਤਾਂ ਤੇ ਘਰ 'ਚ ਖਰੀਦਦੇ ਆ ਬੈਂਕ ਤੋਂ ਲੋਨ ਲੈ ਕੇ, ਜਦੋਂ ਅਸੀਂ ਉਹਦੀ ਕਿਸ਼ਤਾਂ ਪੂਰੀਆਂ ਕਰ ਦਿੰਨੇ ਆ, ਕੱਲ੍ਹ ਨੂੰ ਆਖਰ ਨੂੰ ਉਹ ਮਕਾਨ ਸਾਡਾ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਜਿਹੜੀ ਸਕੂਲ ਦੀ ਬਿਲਡਿੰਗ ਹੈ, 15 ਸਾਲਾਂ ਬਾਅਦ ਉਹ ਸਾਡੇ ਬੱਚੇ ਦੀ ਹੋ ਜਾਏਗੀ, ਬੱਸ ਸਾਡੇ ਬੱਚੇ ਦੀ ਹੋ ਜਾਏਗੀ। ਸਕੂਲ ਵਾਲਿਆਂ ਨੂੰ ਆਪਣੀ ਸਾਨੂੰ ਬੈਲੈਂਸ ਸ਼ੀਟ ਦਿਖਾਣੀ ਚਾਹੀਦੀ ਹੈ ਵੀ ਹਾਂ, ਸਾਡੇ ਕੋਲ ਆਹ ਫੀਸਾਂ ਇਕੱਠੀ ਹੋਈ, ਸਾਨੂੰ ਆਹ ਪ੍ਰੋਫਿਟ ਆ, ਸਾਨੂੰ ਲਾਸ ਹੈ। ਅਸੀਂ ਸਕੂਲ ਦੀ ਫੀਸ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਕਿਉਂਕਿ ਸਕੂਲ ਨੂੰ ਫੀਸ ਮੈਨੂੰ ਦੇਣੀ ਚਾਹੀਦੀ ਹੈ। ਮੈਂ ਚੌਥਾ ਮਹੀਨਾ ਲੱਗ ਗਿਆ, ਆਪਣੇ ਬੱਚੇ ਨੂੰ ਸਾਰਾ ਕੁਝ ਮੈਂ ਕਰਾ ਰਹੀ ਹਾਂ। ਮੇਰੇ ਬੱਚੇ ਨੂੰ ਆਨਲਾਈਨ ਕਲਾਸ ਦਾ ਮਤਲਬ ਤੱਕ ਨਹੀਂ ਪਤਾ ਵੀ ਆਨਲਾਈਨ ਕਲਾਸ ਹੁੰਦੀ ਕੀ ਹੈ। ਇਸ ਕਰਕੇ ਮੈਂ ਫੀਸ ਨਹੀਂ ਦੇਵਾਂਗੀ। ਮੈਂ ਸਾਰੀ ਮਾਵਾਂ ਨੂੰ, ਸਾਰੇ ਫਾਦਰ ਨੂੰ ਰਿਕੁਐਸਟ ਕਰਾਂਗੀ ਵੀ ਕੋਈ ਵੀ ਫੀਸ ਨਾ ਦਿਓ, ਸੰਘਰਸ਼ ਲਈ ਉਤਰੋ, ਸੜਕਾਂ ਤੇ ਉਤਰੋ, ਤਾਂ ਕਿ ਸਾਡੀ ਮਹਾਰਾਣੀ ਜੀ ਵੀ ਜਾਗਣ, ਸਾਡੇ ਮਹਾਰਾਜਾ ਅਮਰਿੰਦਰ ਸਿੰਘ ਜੀ ਵੀ ਜਾਗਣ। ਇਹ ਕੋਵਿਡ ਦੀ ਜਿਹੜੀ 19 ਦੀ ਮੁਸੀਬਤ ਸੀਗੀ, ਮਹਾਮਾਰੀ ਦੀ, ਕੱਲੀ ਸਕੂਲ ਵਾਸਤੇ ਨਹੀਂ ਸੀਗੀ, ਕੱਲੇ ਸਕੂਲ ਨੂੰ ਲਾਸ ਨਹੀਂ ਹੋਇਆ, ਸਾਨੂੰ ਪੇਰੈਂਟਸ ਨੂੰ ਸਕੂਲ ਨਾਲੋਂ ਜ਼ਿਆਦਾ ਲਾਸ ਹੋਇਆ ਹੈ। ਅਸੀਂ ਤੁਹਾਨੂੰ ਫੀਸਾਂ ਕਿੱਥੋਂ ਦਈਏ ਮਹਾਰਾਜ ਜੀ? ਦੱਸੋ ਸਾਨੂੰ ਫੀਸਾਂ ਦਾ ਦੱਸੋ, ਸਾਨੂੰ ਦਈਏ ਕਿੱਥੋਂ ਦੀ?
ਮੈਮ, ਕਿਤੇ ਨਾ ਕਿ ਕੋਵਿਡ-19 ਲੱਗ ਕੇ ਬਿਜ਼ਨਸ ਸਾਰੇ ਠੱਪ ਹੋਏ ਪਏ ਹੈ, ਲੇਕਿਨ ਮਾਨਯੋਗ ਅਦਾਲਤ ਤੋਂ ਇੱਕ ਫੈਸਲਾ ਆਉਂਦਾ ਹੈ ਕਿ ਇਹਨਾਂ ਨੂੰ ਫੀਸ ਜਮ੍ਹਾਂ, ਤੁਹਾਨੂੰ ਕੀ ਲੱਗਦਾ ਇਹਦੇ 'ਚ?
ਅਸੀਂ ਉਸ ਫੈਸਲੇ ਦੇ ਖਿਲਾਫ ਹਾਂ। ਸਾਨੂੰ ਉਹ ਫੈਸਲਾ ਬਿਲਕੁਲ ਪਸੰਦ ਨਹੀਂ। ਸਾਨੂੰ ਨਹੀਂ ਪਤਾ ਜੱਜ ਸਾਹਿਬ ਨੇ ਇਹ ਫੈਸਲਾ ਕਿਵੇਂ ਸਕੂਲ ਦੇ ਹੱਕਾਂ 'ਚ ਕਰਤਾ, ਜਦ ਕਿ ਸਕੂਲਾਂ ਤੇ ਇਕੱਲੀ ਮੁਸੀਬਤ ਨਹੀਂ ਸੀ, ਇਹ ਨਾਲ ਪੇਰੈਂਟਸ ਤੇ ਸੀਗੀ। ਜੱਜ ਸਾਹਿਬ ਨੂੰ ਪੇਰੈਂਟਸ ਨੂੰ ਵੀ ਅੱਗੇ ਰੱਖ ਕੇ ਫੈਸਲਾ ਸੁਣਾਉਣਾ ਚਾਹੀਦਾ ਸੀ। ਅਸੀਂ ਇਸ ਫੈਸਲੇ ਦੇ ਹੱਕ 'ਚ ਨਹੀਂ ਆ, ਕਿਉਂਕਿ ਮੈਂ ਆਪਣੇ ਬੱਚੇ ਦੀ ਸਕੂਲ ਦੀ ਫੀਸ ਨਹੀਂ ਦਊਂਗੀ। ਸਕੂਲ ਵਾਲੇ ਮੈਨੂੰ ਫੀਸ ਦੇਣ। ਮੈਂ ਆਪਣੇ ਬੱਚੇ ਨੂੰ 4 ਮਹੀਨੇ ਤੋਂ ਸਾਰਾ ਕੁਝ ਸਿਖਾ ਰਹੀ ਹਾਂ, ਮੈਂ ਤਾਂ ਨਹੀਂ ਦਊਂਗੀ। ਬਾਕੀ ਦਾ ਮੈਂ ਕਹਿ ਨਹੀਂ ਸਕਦੇ, ਪਰ ਮੈਂ ਸਕੂਲ ਦੀ ਫੀਸ ਨਹੀਂ ਭਰੂੰਗੀ।
ਕੀ ਰਣਨੀਤੀ ਰਹੇਗੀ ਤੁਹਾਡੀ? ਕੀ ਰਣਨੀਤੀ ਰਹੇਗੀ?
ਸਾਡੀ ਅਸੀਂ ਜਿੰਨਾ ਸਾਡੇ ਤੋਂ ਜ਼ਿਆਦਾ ਸੰਘਰਸ਼ ਕੀਤਾ ਜਾਏਗਾ, ਹੁਣ ਅਸੀਂ ਮਾਵਾਂ ਨੂੰ ਵੀ ਉਤਾਰਾਂਗੇ ਸੜਕਾਂ ਤੇ, ਤਾਂ ਕਿ ਸਾਡੀ ਮਹਾਰਾਣੀ ਜੀ ਵੀ ਜਾਗਣ ਵੀ ਸਾਡੀ ਜਿਹੜੀ ਲੇਡੀਜ਼ ਨੇ ਪਟਿਆਲੇ ਦੀਆਂ, ਘਰ ਦੇ ਕੰਮ ਛੱਡ ਕੇ, ਬੱਚੇ ਦੀ ਪਰਵਰਿਸ਼ ਛੱਡ ਕੇ ਸੜਕਾਂ ਤੇ ਉਤਰ ਕੇ ਆਪਣੇ ਸੰਘਰਸ਼ ਕਰ ਰਹੀਆਂ ਨੇ।
ਗੱਲ ਕਰੀਏ, ਮਹਾਰਾਣੀ ਸਾਹਿਬ ਸਾਂਸਦ ਹੈ ਪਟਿਆਲੇ ਤੋਂ, ਲੇਕਿਨ ਇੱਕ ਵਾਰ ਵੀ ਉਹਨਾਂ ਨੇ ਇੱਕ ਆ ਕੇ ਕਿਹਾ ਨਹੀਂ।
ਕੀ ਨਹੀਂ, ਸਾਡੇ ਨਾਲ ਮਹਾਰਾਣੀ ਪ੍ਰਨੀਤ ਕੌਰ ਜੀ ਦੀ ਕੋਈ ਗੱਲ ਨਹੀਂ ਹੋਈ ਹੈਗੀ। ਸਾਨੂੰ ਕਿਸੇ ਵੱਲੋਂ ਕੋਈ ਹੌਸਲਾ ਨਹੀਂ ਦਿੱਤਾ ਗਿਆ, ਸਾਨੂੰ ਕਿਸੇ ਵੱਲੋਂ ਕੋਈ ਹੈਲਪ ਨਹੀਂ ਦਿੱਤੀ ਗਈ, ਪਰ ਅਸੀਂ ਆਪਣੇ ਸਿਰ ਤੇ ਆਪਣੀ ਜ਼ੋਰ ਨਾਲ ਅਸੀਂ ਸੰਘਰਸ਼ ਕਰਾਂਗੇ। ਅਸੀਂ ਫੀਸ ਨਹੀਂ ਦਵਾਂਗੇ, ਨਹੀਂ ਦਵਾਂਗੇ, ਨਹੀਂ ਦਵਾਂਗੇ।
ਮਹਾਰਾਣੀ ਸਾਹਿਬ ਨੂੰ ਮਿਲੋਗੇ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਮਿਲਾਂਗੇ। ਜੇ ਸਾਨੂੰ ਮਹਾਰਾਣੀ ਕੌਰ ਜੀ ਟਾਈਮ ਦੇਣਗੇ, ਅਸੀਂ ਮਿਲਾਂਗੇ ਉਹਨਾਂ ਕੋਲ, ਅਸੀਂ ਆਪਣੀ ਦਰਖਾਸਤ ਵੀ ਰੱਖਾਂਗੇ, ਸਾਰਾ ਕੁਝ ਰੱਖਾਂਗੇ, ਪਰ ਅਸੀਂ ਫੀਸ ਨਹੀਂ ਭਰਾਂਗੇ। ਮਹਾਰਾਣੀ ਪ੍ਰਨੀਤ ਕੌਰ ਜੀ, ਸਾਡਾ ਸਾਥ ਦਿਓ। ਤੁਹਾਨੂੰ ਦੇਖੋ, ਮੇਰੀ ਹਾਲਤ ਦੇਖੋ, ਮੈਂ 3 ਮਹੀਨਿਆਂ 'ਚ ਕਿਸ ਤਰ੍ਹਾਂ ਹੋ ਗਈ ਹਾਂ।
ਮੇਰੇ ਬੱਚਾ ਘਰ ਰਹਿੰਦਾ ਹੈ, ਬਿਜਲੀ ਯੂਜ਼ ਕਰਦਾ ਹੈ, ਸਾਰਾ ਕੁਝ ਕਰਦਾ ਹੈ। ਸਕੂਲ ਦਾ ਕੀ ਖਰਚਾ ਆ ਰਿਹਾ ਹੈ? ਜਦੋਂ ਮੇਰਾ ਬੱਚਾ ਸਵੇਰੇ ਉੱਠਦਾ ਹੈ, ਜਦੋਂ ਸਕੂਲ ਜਾਂਦਾ ਸੀ, ਚਲੋ ਸਾਡੀ ਥੋੜੀ ਬਹੁਤ ਬਿਜਲੀ ਬਚਦੀ ਸੀ। ਹੁਣ ਸਾਡੀ 24 ਆਵਰ ਬਿਜਲੀ ਬਚਦੀ, ਸਾਡੀ ਚੱਲਦੀ ਹੈ, ਸਾਡੇ ਏਸੀ ਚੱਲਦੇ ਹੈ, ਸਭ ਕੁਝ ਚੱਲਦਾ ਹੈ। ਮੈਂ ਆਪਣੇ ਘਰ ਦੇ ਕੰਮ ਕਰਕੇ, ਉਹਦੇ ਤੋਂ ਟਾਈਮ ਕੱਢ ਕੇ ਬੱਚਿਆਂ ਨੂੰ ਕਦੀ ਇੱਕ ਦਿਨ ਡਾਂਸ ਕਲਾਸ ਲਵਾਨੀ ਆ, ਕਦੀ ਇੱਕ ਦਿਨ ਕੰਪਿਊਟਰ ਕਲਾਸ, ਮੈਂ ਖੁਦ ਕਰਾ ਰਹੀ ਹਾਂ ਸਾਰਾ ਕੁਝ। ਮੈਂ ਸਕੂਲ ਨੂੰ ਫੀਸ ਕਿਉਂ ਦੇਵਾਂ? ਦੱਸੋ ਮੈਨੂੰ, ਇਹਦਾ ਰੀਜ਼ਨ ਦੱਸੋ।